ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਪੱਖੋ ਕੈਂਚੀਆਂ ਦੇ ਨੇੜੇ ਪਿੰਡ ਆ, ਮੋਗਾ ਬਰਨਾਲਾ ਰੋਡ ਦੇ ਉੱਤੇ ਆ ਜੀ ਪਿੰਡ ਇਹ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫਾਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ?
ਨਾਮ ਪ੍ਰਵੀਨ ਸਿੰਘ।
ਪਿੰਡ?
ਪਿੰਡ ਪੱਖੋਕੇ ਜੀ ਬਈ, ਜ਼ਿਲ੍ਹਾ ਬਰਨਾਲਾ।
ਜ਼ਿਲ੍ਹਾ ਬਰਨਾਲਾ। ਅੱਜ ਕਿੰਨੀਆਂ ਕੱਟੀਆਂ ਵੀਰੇ ਆਪਣੇ ਕੋਲ?
ਤਿੰਨ ਹੈ ਜੀ, ਇੱਕ ਕੱਟੀ ਆ, ਦੋ ਝੋਟੀਆਂ ਬਈ।
ਠੀਕ ਹੈ ਜੀ। ਤੇ ਛੋਟੀ ਕੱਟੀ ਤੋਂ ਸਟਾਰਟਿੰਗ ਕਰ ਲਓ ਜੀ ਗੱਲ।
ਠੀਕ ਹੈ ਜੀ।
ਹਾਂਜੀ, ਦੱਸੋ ਛੋਟੀ ਕੱਟੀ ਦੀ ਜਾਣਕਾਰੀ। ਹੋਰ ਦਿਖਾਓ ਉਧਰਲੀ।
ਛੋਟੀ ਕੱਟੀ ਦੀ ਜਾਣਕਾਰੀ ਜੀ, ਸਵਾ ਕੁ ਸਾਲ ਉਮਰ ਹੈ ਇਹਦੀ।
ਸਵਾ ਸਾਲ।
ਹਾਂਜੀ।
ਠੀਕ ਹੈ ਜੀ।
ਬਾਕੀ ਬਣਤਰ ਬਹੁਤ ਚੰਗੀ ਹੈ ਕੱਟੀ ਦੀ।
ਠੀਕ ਹੈ ਜੀ। ਥਣ ਤੁਹਾਨੂੰ ਦਿਖਾ ਦਿਓ ਨਾਲੇ ਤਾਂ।
ਥਣ ਦੇਖੋ, ਸਿੰਗ ਸੁੰਗ ਸਾਰਾ ਕੁਝ।
ਤੋਰ ਕੇ ਦਿਖਾ ਦਿਓ, ਲੰਮਾ ਤੋਰ ਦਿਓ ਮਾੜਾ ਜਿਹਾ। ਲਓ ਜੀ, ਮੋੜ ਲਓ ਜੀ। ਲਓ ਜੀ, ਬਹੁਤ ਸੋਹਣੀ ਕੱਟੀ ਆ, ਫੇਸ ਫੂਸ ਕੁਆਲਿਟੀ। ਟੀਕੇ ਟੂਕੇ ਦਾ ਪਤਾ ਬਈ ਕੁਛ?
ਟੀਕੇ ਦਾ ਬਈ ਬਸ ਊਂ ਹੈ ਤਾਂ ਬਸ ਊਂ ਆਪਾਂ ਕਹਿ ਦਈਏ ਫਲਾਨੇ ਢਿਮਕੇ ਦੀ ਹੈ।
ਠੀਕ ਆ।
ਬਾਕੀ ਊਂ ਕੱਟੀ ਚੰਗੀ ਮੱਝ ਦੀ ਕੱਟੀ ਹੈ ਇਹ।
ਠੀਕ ਹੈ ਜੀ। ਲਓ ਭਰਾ, ਚਾਰੇ ਥਣ ਨਿਖੜਵੇਂ।
ਨਾ ਥਣਾਂ ਥੁਣਾਂ 'ਚ ਕੋਈ ਨੁਕਸ ਕਿਸੇ ਕੱਟੀ 'ਚ ਵੀ।
ਠੀਕ ਹੈ ਜੀ।
ਹਾਂਜੀ।
ਰੇਟ ਬਈ ਇਹਦਾ?
ਰੇਟ ਬਈ ਫੋਨ ਤੇ ਕਰਾਂਗੇ।
ਠੀਕ ਆ। ਆਹ ਮੀਣੀ ਕੱਟੀ ਦੀ ਜਾਣਕਾਰੀ ਦਿਓ ਜੀ।
ਮੀਣੀ ਕੱਟੀ ਬਈ ਦੰਦੋਂ ਖੀਰੀ ਆ, ਉਮਰ 1.75 ਸਾਲ ਦੀ ਹੈ।
ਹਾਂਜੀ।
ਤੇ ਸਿੰਗ ਬਈ ਦੋਨੇ ਹਿਲਦੇ ਆ।
ਦਿਖਾ ਦਿਓ ਜੀ। ਦੇਖੋ, ਦੇਖ ਸਕਦੇ ਹੋ ਸਿੰਗ ਹਾਂ, ਦਿਖਾਓ ਹੌਲੀ ਹੌਲੀ ਕਰਕੇ।
ਹਿਲਦੇ ਆ ਬਈ।
ਹਾਂ, ਬਸ ਠੀਕ ਹੈ। ਲਓ ਜੀ, ਇਧਰਲਾ ਵੀ ਹਿਲਦਾ ਦੇਖੋ, ਚੈੱਕ ਕਰ ਸਕਦੇ ਭਰਾ, ਦੋਨੇ ਹਿਲਦੇ ਆ। ਠੀਕ ਹੈ ਜੀ।
ਬਾਕੀ ਥਣ ਥੁਣ ਦੇਖੋ ਕੱਟੀ ਦਾ।
ਤੋਰ ਦਿਓ ਜੀ ਮਾੜਾ ਜਿਹਾ, ਨਾਲੇ ਥਣ ਵੀ ਦਿਖਾ ਦਿਓ। ਤੋਰ, ਤੋਰ ਦਿਓ, ਲੰਮੀ ਤੋਰ ਦਿਓ। ਲਓ ਜੀ, ਥਣ ਚਾਰ ਨਿਖੜਵੇਂ, ਕੋਈ ਫੋਟ ਨਹੀਂ, ਕੋਈ ਸਾਗ ਨਹੀਂ। ਬਾਕੀ ਤੁਹਾਨੂੰ ਨੇੜੇ ਵੀ ਦਿਖਾ ਦਿੰਦੇ ਥਣ ਫੇਰ। ਲਓ ਜੀ, ਇਹਦਾ ਰੇਟ ਭਰਾ?
ਇਹਦਾ ਹੀ ਫੋਨ ਤੇ ਕਰਾਂਗੇ।
ਫੋਨ ਤੇ, ਠੀਕ ਹੈ ਜੀ। ਲਓ ਭਰਾ, ਥਣ ਦਿਖਾ ਦਿਓ ਬਾਈ ਯਾਰ ਮਾੜਾ ਜਿਹਾ ਇਹਦੇ।
ਥਣ ਦਿਖਾ ਦਿੰਦਾ।
ਮਾੜਾ ਪੂਛ ਫੜ ਲਓ। ਲੈ, ਲਓ ਜੀ, ਚਾਰ ਥਣ ਬਹੁਤ ਸੋਹਣੇ ਦੇਖ ਸਕਦੇ ਹੋ। ਠੀਕ ਹੈ ਜੀ। ਭਰਾ, ਚੰਗੀ ਪਲੀ ਪਲੋਸੀ ਆ। ਠੀਕ ਹੈ ਜੀ। ਹਾਂਜੀ, 3 ਨੰਬਰ ਦਾ ਦੱਸੋ ਜੀ ਜਾਣਕਾਰੀ।
ਇਹ ਜੀ ਬਈ 2 ਸਾਲ ਦੀ ਝੋਟੀ ਆ।
2 ਸਾਲ ਦੀ।
ਤੇ ਪਿਓਰ ਮੋਰਾ ਚ ਜੈਡ ਬਲੈਕ ਹੈ, ਪੂਛ ਤੱਕ ਵਾਲੀ ਹੈ ਬਈ।
ਠੀਕ ਹੈ ਜੀ। ਥਣ ਦਿਖਾ ਦਿਓ ਜੀ ਪਹਿਲਾਂ।
ਹਾਂ, ਥਣ ਦੇਖ ਲਓ।
ਥਣ ਦੇ ਚਾਰੇ ਮੋਟੇ ਮੋਟੇ ਥਣ।
ਥਣ ਥੁਣ ਬਹੁਤ ਚੰਗਾ, ਪੂਛ ਪਾਛ ਜਮਾ ਇੱਕ ਵੀ ਵਾਲ ਚਿੱਟਾ ਹੈ ਨਹੀਂ ਗਾ।
ਠੀਕ ਹੈ ਜੀ। ਇਹਦਾ ਰੇਟ ਬਾਈ?
ਇਹਦਾ ਵੀ ਫੋਨ ਤੇ ਕਰਾਂਗੇ।
ਜਾਇਜ਼ ਹੀ ਹੋਣਗੇ?
ਹਾਂ ਹਾਂ।
ਠੀਕ ਹੈ ਜੀ। ਲੋ ਭਰਾ, ਫੇਸ ਕੁਆਲਿਟੀ ਦੇਖ ਸਕਦੇ ਹੋ। ਕੱਟੀਆਂ ਬਾਈ ਕੋਲ ਤਿੰਨੇ ਸੋਹਣੀਆਂ। ਠੀਕ ਹੈ ਜੀ। ਇੱਕ ਦੇ ਸਿੰਗ ਹਿਲਦੇ ਆ, ਮੀਣੀ ਆ, ਤੇ ਇਹਦਾ ਤੋਰਾ ਤਾਰਾ ਦੇਖ ਸਕਦੇ ਹੋ ਭਰਾ। ਲਓ ਜੀ।
ਤਾਂ ਝੋਟੀ ਟੀਕੇ ਦੇ ਕਾਬਲ ਹੈ ਜੀ।
ਠੀਕ ਹੈ ਜੀ, ਤੋਰ ਤੋਰ ਦੋ, ਲੰਮੀ ਤੋਰ ਦੋ ਮਾੜਾ ਜੀ। ਲਓ ਜੀ, ਕੱਦ ਬੈਠ ਸੁੱਖ ਨਾਲ ਕਰਮ ਵਾਲੇ ਦਾ ਸੋਹਣਾ। ਠੀਕ ਹੈ ਜੀ। ਪਿੰਡ ਪੱਖੋਕੇ ਤੇ ਜ਼ਿਲ੍ਹਾ ਨੂੰ ਪੈਂਦਾ ਜੀ ਬਰਨਾਲਾ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ ਭਰਾ। ਠੀਕ ਹੈ ਜੀ। ਮਿਲਦੇ ਆ ਕਿਸੇ ਨਵੀਂ ਵੀਡੀਓ 'ਚ। Okay, bye.